ਜ਼ਿੰਦਗੀ ਦੀ ਖੇਡ ਕਦੋਂ ਖਤਮ ਹੋ ਜਾਵੇ, ਕੁਝ ਪਤਾ ਹੀ ਨਹੀਂ ਚੱਲਦਾ। ਇੱਕ ਕਹਾਵਤ ਹੈ, ਕਹਿੰਦੇ ਨੇ ਕਿ ਇੱਕ ਪੈਰ ਰੱਖੋ ਦੂਜੇ ਦੀ ਆਸ ਨਹੀਂ। ਇਹ ਕਹਾਵਤ ਉਦੋਂ ਸੱਚ ਹੁੰਦੀ ਦਿਖਾਈ ਦਿੱਤੀ ਜਦੋਂ ਸੰਗਰੂਰ ਵਿੱਚ ਡਿਊਟੀ ਦੇ ਦੌਰਾਨ ਇੱਕ ਆਰ.ਓ ਅਫਸਰ ਦੀ ਮੌਤ ਹੋ ਗਈ। ਮ੍ਰਿਤਕ ਸਕੂਲ ਵਿੱਚ ਹੈੱਡਮਾਸਟਰ ਸਨ ਅਤੇ ਖੋਖਰ ਪਿੰਡ ਵਿੱਚ ਚੋਣ ਡਿਊਟੀ ਉੱਤੇ ਤੈਨਾਤ ਸੀ। ਗੁਰਚਰਨ ਸਿੰਘ ਜੋ ਰਿਟਾਇਰ ਅਧਿਆਪਕ ਹਨ, ਉਹਨਾਂ ਨੇ ਦੱਸਿਆ ਕਿ ਪੁਰਸ਼ੋਤਮ ਦਾਸ ਦੀ ਚੋਣ ਡਿਊਟੀ ਦੇ ਦੌਰਾਨ ਮੌਤ ਹੋਈ ਹੈ, ਇਸ ਲਈ ਉਹਨਾਂ ਦੇ ਪਰਿਵਾਰ ਨੂੰ ਉਹੀ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਹਨ ਜੋ ਚੋਣ ਕਮਿਸ਼ਨ ਇਹ ਚੋਣ ਡਿਊਟੀ ਦੇ ਦੌਰਾਨ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਦਿੱਤੀਆਂ ਜਾਂਦੀਆਂ ਨੇ।
ਇਹ ਪਰਸ਼ੋਤਮ ਦਾਸ ਜੀ ਹੈਡ ਟੀਚਰ ਨੇ ਖੰਡੇਬਾਦ ਜੀ। ਇਹਨਾਂ ਦੀ ਪੰਚਾਇਤੀ ਚੋਣਾਂ 'ਚ ਡਿਊਟੀ ਲੱਗੀ ਸੀ ਖੋਖਰ ਕਲਾਂ ਵਿਖੇ ਐਜ ਏ ਪ੍ਰੈਜ਼ਾਈਡਿੰਗ ਅਫਸਰ ਜੀ। ਸਾਨੂੰ ਉੱਥੋਂ ਪਤਾ ਕਰਿਆ ਮੈਂ, ਮੇਰਾ ਪਿੰਡ ਆ ਜੀ ਉਹ, ਅਤੇ ਇਹ ਬੰਦਾ ਉੱਥੇ ਐਕਸਪਾਇਰ ਹੋ ਗਿਆ ਅਤੇ ਇਹਨੂੰ ਮਤਲਬ ਇੱਥੇ ਹਸਪਤਾਲ 'ਚ ਲਿਆਂਦਾ ਗਿਆ ਜੀ ਅਤੇ ਪੰਚਾਇਤੀ ਚੋਣਾਂ ਦੇ ਦੌਰਾਨ ਇਹ ਚੋਣ ਕਮਿਸ਼ਨ ਦੇ ਅੰਡਰ ਦੀ ਬੰਦਾ ਇਹ, ਉੱਥੇ ਇਹਦੀ ਡੈਥ ਹੋਈ ਹੈ। ਅਸੀਂ ਕਹਿੰਦੇ ਵੀ ਇਹ ਚੋਣ ਕਮਿਸ਼ਨ ਦੇ ਅੰਡਰ ਦੀ ਡੈਥ ਹੋਈ ਹੈ ਜੀ, ਡਿਊਟੀ ਦੌਰਾਨ ਹੋਈ ਆ, ਇਹਨੂੰ ਸਾਰੇ ਬੈਨੀਫਿਟ ਇਹਦੇ ਪਰਿਵਾਰ ਨੂੰ ਮਿਲਣੇ ਚਾਹੀਦੇ ਚੋਣ ਕਮਿਸ਼ਨ ਵੱਲੋਂ। ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਦੱਸੂਗੀ ਜੀ, ਡੈਥ ਦਾ ਪੋਸਟਮਾਰਟਮ ਦੀ ਰਿਪੋਰਟ ਦੱਸੂਗੀ, ਪਰ ਇਹ ਜਿਹੜੀ ਡੈਥ ਹੋਈ ਹੈ ਡਿਊਟੀ ਦੌਰਾਨ ਹੋਈ ਹੈ, ਇਲੈਕਸ਼ਨ ਦੇ ਡਿਊਟੀ ਦੌਰਾਨ ਹੋਈ ਹੈ।
ਮ੍ਰਿਤਕ ਦੀ ਪਤਨੀ ਸ਼ਕੁੰਤਲਾ ਦੇਵੀ ਨੇ ਦੱਸਿਆ ਕਿ ਉਹਨਾਂ ਨੂੰ ਹਸਪਤਾਲ ਆ ਕੇ ਪਤਾ ਚੱਲਿਆ ਕਿ ਉਹਨਾਂ ਦੇ ਪਤੀ ਦੀ ਡਿਊਟੀ ਦੇ ਦੌਰਾਨ ਮੌਤ ਹੋ ਗਈ। ਉਹਨਾਂ ਨੂੰ ਕਿਸੇ ਨੇ ਪਹਿਲਾਂ ਕੋਈ ਜਾਣਕਾਰੀ ਨਹੀਂ ਦਿੱਤੀ।
ਪੁਰਸ਼ੋਤਮ ਦਾਸ ਜੀ ਮੇਰੇ ਹਸਬੈਂਡ ਨੇ ਜੀ, ਐਜ਼ ਅ ਹੈਡ ਟੀਚਰ ਨੇਗੇ ਖੰਡੇਵਾਲ ਜੀ। ਇਹ ਆਪ ਇਲੈਕਸ਼ਨਸ ਦੀਆਂ ਡਿਊਟੀਆਂ ਦੇ ਵਿੱਚ ਗਏ ਹੋਏ ਸੀ ਜੀ। ਮੇਰੇ ਕੋਲੇ ਜਸਟ ਫੋਨ ਆਇਆ ਜੀ, ਐਵੇਂ ਕਰਕੇ ਉਹਨਾਂ ਦੀ ਤਬੀਅਤ ਖਰਾਬ ਹੈ। ਜਦੋਂ ਬਟ ਮੈਂ ਆ ਕੇ ਵੇਖਿਆ, ਡੈੱਡ ਬੋਡੀ ਹੀ ਦੇਖੀ ਮੈਂ ਉਹਨਾਂ ਦੀ। ਇਸ ਤੋਂ ਬਾਅਦ ਕਿ ਮੈਨੂੰ ਕੁਛ ਨਹੀਂ ਪਤਾ। ਉਹਨਾਂ ਦੇ ਅੰਡਰ ਰਹਿ ਕੇ ਹੀ ਹੋਇਆ ਜੀ ਸਾਰਾ ਕੁਛ, ਔਨ ਡਿਊਟੀ ਹੋਇਆ ਜੀ। ਮੇਰੇ ਕੋਲੋਂ ਤਾਂ ਚੰਗੇ ਭਲੇ ਗਏ ਨੇ ਜੀ, ਨਾ ਮੇਰੇ ਕੋਲੇ ਕੋਈ ਜਾਣਕਾਰੀ ਇਸ ਦੀ ਨਾ ਕੁਛ। ਮੈਨੂੰ ਤਾਂ ਇਹਨਾਂ ਦੇ ਫੈਮਿਲੀ ਮੈਂਬਰ ਚੋਂ ਹੀ ਕਿਸੇ ਨੇ ਦੱਸਿਆ ਗਾ ਵੀ ਐਵੇਂ ਕਰਕੇ ਟ੍ਰੈਜਡੀ ਹੋ ਗਈ ਹੈਗੀ। ਜਦੋਂ ਮੈਂ ਆ ਕੇ ਵੇਖਿਆ ਤਾਂ ਉਹ ਡੈਡ ਸੀਗੇ।
ਉੱਥੇ ਹੀ ਡਾਕਟਰ ਸੂਰਜ ਨੇ ਦੱਸਿਆ ਕਿ ਉਹਨਾਂ ਦੇ ਕੋਲ ਪੁਰਸ਼ੋਤਮ ਦਾਸ ਦੀ ਬਾਡੀ ਨੂੰ ਲਿਆਇਆ ਗਿਆ ਕਿਉਂਕਿ ਉਹ ਮਰ ਚੁੱਕੇ ਸਨ। ਉਹਨਾਂ ਨੇ ਕਿਹਾ ਕਿ ਪੋਸਟਮਾਰਟਮ ਦੇ ਬਾਅਦ ਹੀ ਮੌਤ ਦੇ ਕਾਰਨਾਂ ਦਾ ਪਤਾ ਚੱਲ ਸਕੇਗਾ।
ਇਹ ਪਰਸ਼ੋਤਮ ਦਾਸ ਨਾਮ ਹੈ ਇਹਦਾ, ਸਨ of ਆਪਣਾ ਗੁਰਚਰਨ ਸਿੰਘ, ਰੈਜ਼ੀਡੈਂਸ ਹੈਗਾ ਇਹ ਵਾਰਡ ਨੰਬਰ 8 ਲਹਿਰਾ ਗਾਗਾ। ਅਤੇ ਇਹ ਬਰੋਡ ਡੈਡ ਪੇਸ਼ੈਂਟ ਆਇਆ ਸਾਡੇ ਕੋਲ ਅਤੇ ਇਹਦੇ ਜਿੱਦਾਂ ਨਾਲਦਿਆਂ ਦੇ ਦੱਸਣ ਦੇ ਮੁਤਾਬਕ ਇਹਦੀ ਇਲੈਕਸ਼ਨ ਡਿਊਟੀ ਲੱਗੀ ਸੀਗੀ ਅਤੇ ਉੱਥੋਂ ਲੈ ਕੇ ਆਏ ਨੇ ਇਹ ਜਿੱਦਾਂ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।